ਲੁਧਿਆਣਾ ਦੇ ਹਲਕਾ ਦੱਖਣੀ ਅਧੀਨ ਮਹਾਦੇਵ ਨਗਰ ਇਲਾਕੇ 'ਚ ਕੁਲਦੀਪ ਸਿੰਘ ਨਾਮਕ ਸਮਾਜ ਸੇਵੀ ਨੇ ਇੱਕ ਕੇਸ ਵਿੱਚ ਉਹਨਾਂ ਦਾ ਨਾਂ ਝੂਠਾ ਸ਼ਾਮਿਲ ਕਰਾਉਣ ਲਈ ਕੀਤੇ ਜਾ ਰਹੇ ਯਤਨਾਂ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਛੇ ਮਹੀਨੇ ਪਹਿਲਾਂ ਇੱਕ ਰੇਪ ਕੇਸ ਦਾ ਮਾਮਲਾ ਦਰਜ ਹੋਇਆ ਸੀ, ਜਿਸ ਵਿੱਚ ਕੁਝ ਲੋਕ ਉਹਨਾਂ ਕੋਲ ਇਕੱਠੇ ਹੋ ਕੇ ਆਏ ਸੀ ਅਤੇ ਉਹਨਾਂ ਨੇ ਮਦਦ ਦੀ ਗੁਹਾਰ ਲਗਾਈ ਸੀ। ਕਿਹਾ ਕਿ ਇਸੇ ਰੰਜਿਸ਼ ਦੇ ਚੱਲਦਿਆਂ ਇਸ ਸ਼ਖਸ ਵੱਲੋਂ ਉਹਨਾਂ ਦਾ ਨਾਮ ਉਸ ਦੇ ਕੇਸ ਨਾਲ ਜੋੜਿਆ ਜਾ ਰਿਹਾ ਹੈ। ਕਿਹਾ ਕਿ ਉਹ ਇੱਕ ਸਮਾਜ ਸੇਵੀ ਅਤੇ ਆਪ ਲੀਡਰ ਨੇ। ਉਹਨਾਂ ਨੇ ਕਿਹਾ ਕਿ ਜਿਸ ਸ਼ਖਸ ਵੱਲੋਂ ਇਹ ਨਾਮ ਲਿਆ ਜਾ ਰਿਹਾ ਹੈ, ਉਹ ਇੱਕ ਪੈਸੇ ਠੱਗਣ ਵਾਲਾ ਵਿਅਕਤੀ ਹੈ। ਇਸ ਦੌਰਾਨ ਕੁਲਦੀਪ ਸਿੰਘ ਨਾਮਕ ਉਕਤ ਵਿਅਕਤੀ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਅਜਿਹਾ ਮੁੜ ਤੋਂ ਕੀਤਾ ਗਿਆ ਤਾਂ ਉਹ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲੈਣਗੇ।
ਮਸਲਾ ਇੱਕ ਇਹ ਆ ਜੀ, ਇੱਕ ਬੰਦਾ ਜਿਹੜੇ ਬਾਰੇ ਸਾਰੇ ਲੋਕ ਜਾਣਦੇ ਆ ਬਈ ਸਾਡਾ ਸਾਰਾ ਮਹੱਲਾ ਜਿਹੜਾ ਮਹਾਦੇਵ ਨਗਰ ਆ, ਇਹ ਸਾਰਾ ਜਾਣਦਾ।
ਕਿੱਥੇ, ਕਿਹੜੀ ਜਗ੍ਹਾ ਦਾ?
ਇਹ ਆਪਣਾ ਲੁਧਿਆਣਾ ਦੇ ਵਿੱਚ ਮਹਾਦੇਵ ਨਗਰ, ਲੋਹਾਰਾ ਰੋਡ। ਮੇਰਾ ਨਾਮ ਕੁਲਦੀਪ ਧਿੰਗਾਨਾ, ਮੈਂ ਇੱਕ ਸਮਾਜ ਸੇਵੀ ਹਾਂ। ਤੇ ਹੁਣ ਮੈਂ ਅੱਜ ਵੀਡੀਓ ਦੇਖੀ, ਅੱਜ ਮੈਨੂੰ ਕਿਸੇ ਨੇ ਲਿੰਕ ਪਾਇਆ ਕਿ ਵੀ ਇੱਦਾਂ Facebook 'ਤੇ ਕਿ ਉਹ ਬੰਦਾ ਚੰਦ ਪੈਸਾ ਲਈ ਪਹਿਲਾਂ ਕਿਸੇ ਤੋਂ ਮੰਗਦਾ ਸੀ, ਹੁਣ ਇੱਧਰ ਨੂੰ ਆ ਗਿਆ, ਮੇਰਾ ਨਾਮ ਜਿਹੜਾ ਵਾ ਖਰਾਬ ਕਰ ਰਿਹਾ। ਅੱਜ ਮੈਂ ਮਹਾਦੇਵ ਨਗਰ ਦੇ ਵਿੱਚ ਬੈਠਾ ਤੇ ਮੇਰਾ ਸਾਰਾ ਮਹੱਲਾ, ਆਸੇ ਪਾਸੇ ਵਾਲੇ ਜਿਹੜੇ ਮੈਨੂੰ ਪਿਆਰ ਕਰਨ ਵਾਲੇ ਲੋਕ ਆ, ਉਹ ਸਾਰੇ ਇੱਥੇ ਬੈਠੇ ਆ। ਤੇ ਜਿਹੜਾ ਬੰਦਾ ਕੰਮ ਕਰ ਰਿਹਾ, ਉਹ ਇੱਕ ਬਲੈਕਮੇਲ ਜਿਹਨੂੰ ਕਹਿੰਦੇ ਆਪਾਂ, ਬਲੈਕਮੇਲ ਕਰਦਾ ਲੋਕਾਂ ਨੂੰ, ਕਿਸੇ ਦੇ ਪਰਚੇ ਪਵਾਤੇ, ਇਹ ਕਰਤਾ। ਉਸ ਤੋਂ ਪਹਿਲਾਂ ਵੀ ਉਹਨੇ ਲੋਕਾਂ ਨੂੰ ਬਹੁਤ ਬਲੈਕਮੇਲ ਕੀਤਾ ਤੇ ਹੁਣ ਉਹਨੇ ਕੀ ਕੀਤਾ, ਮੇਰੀ ਛਵੀ ਖਰਾਬ ਕਰਾਉਣ ਵਾਸਤੇ ਮੇਰਾ ਕਿਸੇ ਕੁੜੀ ਤੋਂ ਨਾਮ ਲਵਾ ਰਿਹਾ ਵੀ ਕੁਲਦੀਪ ਧਿੰਗਾਨ ਨੇ ਮੇਰਾ ਰੇਪ ਕੀਤਾ। ਉਸ ਚੀਜ਼ ਨੂੰ ਛੇ ਮਹੀਨੇ ਹੋ ਗਏ ਪਿਛਲੇ ਬੀਤੇ ਹੋਏ, ਕਿਉਂਕਿ ਸਾਡਾ ਕੰਮ ਅਸੀਂ ਲੋਕਾਂ ਦੀ ਮਦਦ ਕਰਦੇ ਹਾਂ, ਪੁਲਿਸ ਦੀ ਮਦਦ ਕਰਦੇ ਹਾਂ, ਜਿੱਥੇ ਕੋਈ ਪੁਲਿਸ ਨੂੰ ਸਾਡੀ ਲੋੜ ਹੁੰਦੀ ਅਸੀਂ ਜਾਂਦੇ ਹਾਂ, ਸਮਾਜ ਸੇਵੀ ਹਾਂ। ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਅਹੁਦੇਦਾਰ ਹਾਂ ਤੇ ਜਿਹੜੇ ਸਾਡੇ ਐਮ ਐਲ ਏ ਆ, ਬਹੁਤ ਹੀ ਸਤਿਕਾਰਯੋਗ ਸਾਡੇ ਹਲਕੇ ਸਾਊਥ ਦੇ, ਉਹਨਾਂ ਦੇ ਕੋਲ ਚਲੋ ਹਰ ਬੰਦਾ ਜਾਂਦਾ, ਉਹ ਇੱਕ ਫੋਟੋ ਚੁੱਕੀ ਫਿਰਦਾ ਵੀ ਐਮ ਐਲ ਏ ਜੀ ਸਪੋਰਟ ਕਰਦੇ ਜੀ। ਐਮ ਐਲ ਏ ਕੋਲ ਤਾਂ ਹਰ ਬੰਦਾ ਜਾਊਗਾ, ਉਹਦਾ ਦਰਵਾਜ਼ੇ ਖੁੱਲ੍ਹੇ ਆ। ਐਮ ਐਲ ਏ ਕੋਲ ਤਾਂ ਚੋਰ ਨੇ ਵੀ ਜਾਣਾ, ਸਾਧ ਨੇ, ਉਹਨੂੰ ਥੋੜ੍ਹਾ ਪਤਾ ਕੋਈ ਮੱਥੇ 'ਤੇ ਪੱਟੀ ਥੋੜ੍ਹਾ ਬੰਨ੍ਹ ਕੇ ਆਉਂਦਾ ਵੀ ਮੈਂ ਚੋਰ ਹਾਂ ਜਾਂ ਮੈਂ ਬਲਾਤਕਾਰੀ ਹਾਂ। ਉਹਨਾਂ ਕੋਲ ਤਾਂ ਜਿਹੜਾ ਚਲਾ ਗਿਆ, ਉਹ ਫੋਟੋ ਕੋਈ ਵੀ ਖਿਚਾ ਦੋ ਗੁਲਦਸਤੇ ਲੈ ਕੇ। ਤੇ ਇਹ ਬੰਦਾ ਸਭ ਦੀ ਛਵੀ ਖਰਾਬ ਕਰ ਰਿਹਾ, ਸਾਡੇ ਐਮ ਐਲ ਏ ਸਾਹਿਬ ਛਵੀ ਖਰਾਬ ਕਰ ਰਿਹਾ, ਮੇਰਾ ਨਾਮ ਲੈ ਕੇ ਮੇਰੀ ਛਵੀ ਖਰਾਬ ਕਰ ਖਰਾਬ ਕਰ ਰਿਹਾ। ਤੇ ਹੁਣ ਉਹਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਤੇਰੀ ਬਹੁਤ ਹੋ ਗਈ, ਤੂੰ ਕਿਸੇ ਦੀ ਪਹਿਲਾਂ ਗਰੀਬਾਂ ਦੀ ਛਵੀ ਖਰਾਬ ਕੀਤੀ, ਹੁਣ ਸਾਡੀ ਵਾਰੀ ਤੂੰ ਛਵੀ ਸਾਡੀ ਖਰਾਬ ਕਰ ਰਿਹਾ। ਤੈਨੂੰ ਖੁੱਲ੍ਹੇਆਮ ਚੇਤਾਵਨੀ ਆ, ਜੇ ਤੂੰ ਆਪਣੀ ਹਰਕਤ ਤੋਂ ਬਾਜ਼ ਨਾ ਆਇਆ, ਜਿੱਥੇ ਜਦੋਂ ਪੈਸੇ ਲਿੱਤੇ ਆ, ਕਿਸੇ ਫੈਸਲੇ 'ਚ ਲਿੱਤੇ ਆ ਜਾਂ ਕੁਛ ਵੀ ਕੀਤਾ, ਕਿਤੇ ਨਜਾਇਜ਼ ਪਰਚੇ ਕਰਾਏ ਆ, ਤੇ ਹੁਣ ਮੈਂ ਜਦੋਂ ਪ੍ਰੈਸ ਕਾਨਫਰੰਸ ਕਰੂੰਗਾ ਤੇ ਪੂਰੇ ਸਬੂਤਾਂ ਨਾਲ ਕਰੂੰਗਾ।
ਕੀ ਐਮਐਲਏ ਦਾ ਤੁਸੀਂ ਜ਼ਿਕਰ ਕੀਤਾ, ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਐਮ ਐਲ ਏ ਸਾਹਿਬ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਈ। ਗੱਲਬਾਤ ਕਿਉਂਕਿ ਇੱਕ ਵੀਡੀਓ ਮੈਂ ਦੇਖੀ ਆ ਜਿਹਦੇ ਵਿੱਚ ਉਹ ਸ਼ਰੇਆਮ ਕਹਿ ਰਿਹਾ, ਕਿਉਂਕਿ ਇੱਕ ਐਮ ਐਲ ਏ ਸਾਹਿਬ ਦਾ ਸਾਡੇ ਦਾ ਬਰਥਡੇ ਸੀਗਾ ਤੇ ਹੋਰ ਵੀ ਬਥੇਰੇ ਲੋਕ ਉੱਥੇ ਬੈਠੇ ਸੀ ਤੇ ਮੈਂ ਵੀ ਇੱਕ ਕੇਕ ਲੈ ਕੇ ਚਲੇ ਗਿਆ ਕਟਾਉਣ ਵਾਸਤੇ।
ਜਾਂਚ ਦੀ ਮੰਗ?
ਅਸੀਂ ਬਹੁਤ ਅਸੀਂ ਕਹਿੰਦੇ ਸੀਬੀਆਈ ਜਾਂਚ ਹੋਣੀ ਚਾਹੀਦੀ ਇਸ ਕੇਸ ਦੀ, ਕਿਉਂਕਿ ਬਲੈਕਮੇਲ ਕਰਦਾ ਜਿੱਥੇ ਜਾਂਦਾ ਉਹ ਉੱਥੇ ਕਦੇ ਇੱਕ ਸੀ ਆਰ ਦੇ ਦਿਓ ਜੀ, ਦੋ ਸੀ ਆਰ ਦੇ ਦਿਓ ਜੀ, ਕਦੇ ਵੀਹ ਲੱਖ ਦੇ ਦਿਓ, ਕਦੇ ਮੈਨੂੰ ਕੋਠੀ ਲੈ ਕੇ ਦੇ ਦਿਓ। ਯਾਰ, ਕਿੱਥੋਂ ਦੇ ਦਾ ਕੋਈ ਗਰੀਬ ਆਦਮੀ ਤੈਨੂੰ ਕੋਠੀ ਲੈ ਕੇ? ਇਹਦੇ ਵਿੱਚ ਜਿਹੜੇ ਦੋ ਮੁੰਡੇ ਪਹਿਲਾਂ ਵਿਚਾਰੇ ਗਰੀਬ ਦੋਨੇ ਭਰਾ ਉਸੇ ਮਹੱਲੇ ਦੇ ਵਿੱਚ ਬਹਿ ਕੇ ਬਹਿਸ ਬੂਸ ਕਰ ਰਹੇ ਆ। ਜੇ ਭਾਵੇਂ ਮੈਂ ਤੁਹਾਨੂੰ ਬੇਨਤੀ ਕਰਦਾ, ਜਿਹੜੇ ਲੋਕ ਬੈਠੇ ਆ ਇੱਥੇ ਮਹੱਲੇ ਦੇ ਵਿੱਚ, ਤੁਸੀਂ ਉਹਨਾਂ ਦੇ ਵਿਊ ਲੈ ਸਕਦੇ ਵੀ ਕੁੜੀ ਦਾ ਕਿਵੇਂ ਆ ਕਿਵੇਂ ਨਹੀਂ। ਉਹ ਜਿਹੜੀ ਧੀ ਆ ਸਭ ਦੀ ਬਰਾਬਰ ਆ। ਮੈਂ ਕੁੜੀ ਬਾਰੇ ਕੁਛ ਨਹੀਂ ਕਿ ਕੁੜੀ ਨੂੰ ਕੁਛ ਨਹੀਂ ਪਤਾ ਉਹ ਜਿਹੜਾ ਸ਼ਖਸ ਕੁੜੀ ਤੋਂ ਕੀ ਕਰਾ ਰਿਹਾ, ਕੀ ਨਹੀਂ ਕਰਾ ਰਿਹਾ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਉਹ ਸਾਰਾ ਕੁਛ ਇੱਕ ਪੈਸੇ ਲਈ ਕਰ ਰਿਹਾ ਤੇ ਜਿਹੜੀ ਸਾਡੀ ਛਵੀ ਖਰਾਬ ਕਰ ਰਿਹਾ। ਉਹਨੂੰ ਇੱਕ ਖੁੱਲ੍ਹੀ ਚੇਤਾਵਨੀ ਆ ਕਿ ਉਹ ਆਪਣੀ ਹਰਕਤ ਤੋਂ ਬਾਜ਼ ਆ ਜਾ, ਨਹੀਂ ਤਾਂ ਅਗਲੀ ਵਾਰੀ ਸਬੂਤ ਦੇ ਨਾਲ ਬੈਠਾਂਗੇ ਤੇ ਜਿੱਥੇ ਉਹਦੇ ਘਰ ਵੀ ਬਣੂਗੇ ਅਸੀਂ ਉਹ ਕਰਾਵਾਂਗੇ।
ਜਿਹੜੀ ਮੇਰਾ ਨਾਮ ਕਮਲਜੀਤ ਕੌਰ ਹੈ। ਮੈਂ ਪਿਛਲੇ ਪੰਦਰਾਂ ਸਾਲ ਤੋਂ ਸਮਾਜ ਸੇਵਕ ਹਾਂ, ਇਸ ਸਮਾਜ ਦੇ ਵਿੱਚ ਕੰਮ ਕਰ ਰਹੀ ਹਾਂ ਪਿਛਲੇ ਪੰਦਰਾਂ ਸਾਲ ਤੋਂ। ਜਿਹੜੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੋਈ ਹੈ, ਜਿਹਦੇ ਵਿੱਚ ਭਾਜੀ ਦਾ, ਕੁਲਦੀਪ ਧੀਮਾਨ ਜੀ ਦਾ ਨਾਮ ਲਿੱਤਾ ਜਾ ਰਿਹਾ ਕਿ ਉਹਨੇ ਰੇਪ ਕੀਤਾ ਹੈਗਾ। ਪਿਛਲੇ ਛੇ ਮਹੀਨਿਆਂ ਤੋਂ ਜਿਹੜਾ ਇਸ ਕੇਸ ਦਾ ਪ੍ਰੋਸੈਸ ਚੱਲ ਰਿਹਾ ਸੀ, ਲਗਾਤਾਰ ਮੀਡੀਆ ਤੇ ਦੇਖਦੇ ਆ ਰਹੇ, ਉਸ ਟਾਈਮ ਇਹਨਾਂ ਦਾ ਕੋਈ ਨਾਮ ਨਹੀਂ ਸੀਗਾ। ਆ ਹੁਣ ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹਨਾਂ ਵਿੱਚ ਇਹਨਾਂ ਦਾ ਨਾਮ ਉਛਾਲਿਆ ਜਾ ਰਿਹਾ, ਜਿਹੜਾ ਸਰਾਸਰ ਗਲਤ ਹੈ। ਮੈਂ ਮੀਡੀਆ ਰਾਹੀਂ ਦਰਖਾਸਤ ਕਰਦੀ ਹਾਂ ਪ੍ਰਸ਼ਾਸਨ ਨੂੰ ਵੀ, ਪੰਜਾਬ ਸਰਕਾਰ ਨੂੰ ਵੀ, ਕਿ ਉਹ ਇਸ ਕੇਸ ਦੀ ਨਿਸ਼ਪਕਸ਼ ਜਾਂਚ ਕਰੇ। ਅਗਰ ਦੋਸ਼ੀ ਪਾਈ ਜਾਂਦੇ ਹੈ ਤਾਂ ਜੋ ਸਜ਼ਾ ਬਣਦੀ ਉਹ ਦੇਣ, ਅਗਰ ਨਹੀਂ ਪਾਈ ਜਾਂਦੇ ਹੈ ਤਾਂ ਮੀਡੀਆ ਦੇ ਰਾਹੀਂ ਜਾਂ ਇਹਨਾਂ ਦੇ ਸਾਹਮਣੇ ਆ ਕੇ ਉਹ ਇਹਨਾਂ ਤੋਂ ਫੇਸ ਟੂ ਫੇਸ ਮਾਫੀ ਮੰਗਣ ਔਰ ਆਪਣੀ ਗਲਤੀ ਦਾ ਰਿਅਲਾਈਜੇਸ਼ਨ ਕਰਨ। ਮੈਂ ਪੰਦਰਾਂ ਸਾਲ ਤੋਂ ਕੰਮ ਕਰ ਰਹੀ ਹਾਂ, ਅੱਜ ਤੱਕ ਅਸੀਂ ਕਦੀ ਵੀ ਇਹਨਾਂ ਦੀ ਕੋਈ ਐਸੀ ਗੱਲ, ਕੋਈ ਐਸੀ ਬਾਤ ਨਹੀਂ ਸੁਣੀ ਹੈ। ਇਹ ਸਰਾਸਰ ਝੂਠੇ ਆਰੋਪ ਹੈ ਜਿਹੜੇ ਇਹਨਾਂ ਤੇ ਲਗਾਏ ਜਾ ਰਹੇ ਹੈ। ਬਸ ਮੀਡੀਆ ਰਾਹੀਂ ਇਹ ਰਿਕੁਐਸਟ ਹੈ ਕਿ ਉਹ ਨਿਸ਼ਪਕਸ਼ ਜਾਂਚ ਹੋਵੇ ਇਸ ਚੀਜ਼ ਦੀ।